ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਮੋਗਾ ਦੇ ਬੱਧਣੀ ਕਲਾਂ ਵਿਖੇ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ। ਕੈਂਪ ਦਾ ਉਦਘਾਟਨ ਵਧੀਕ ਡਿਪਟੀ ਕਮਿਸ਼ਨਰ ਹਰਕਿਰਤ ਕੌਰ ਚਾਨੇ ਵੱਲੋਂ ਕੀਤਾ ਗਿਆ। ਕੈਂਪ ਦੌਰਾਨ ਵੱਖ-ਵੱਖ ਬੁਲਾਰਿਆਂ ਅਤੇ ਖੇਤੀ ਮਾਹਿਰਾਂ ਨੇ ਕਿਸਾਨਾਂ ਨੂੰ ਰਵਾਇਤੀ ਫਸਲੀ ਚੱਕਰ ਚੋਂ ਨਿਕਲ ਕੇ ਜੈਵਿਕ ਖੇਤੀ ਵੱਲ ਪਰਤਣ ਦਾ ਸੱਦਾ ਦਿੱਤਾ। ਇਸ ਮੰਤਵ ਲਈ ਕੇਂਦਰ ਸਰਕਾਰ ਵੱਲੋਂ ਅਭਿਲਾਸ਼ੀ ਬਲਾਕਾਂ ਲਈ ਇੱਕ ਸੌ ਪੱਚੀ ਕਰੋੜ ਰੁਪਏ ਦੀ ਲਾਗਤ ਨਾਲ ਸਥਾਪਿਤ ਕੀਤੀਆਂ ਗਈਆਂ ਭੌਂ ਪਰਖ ਲੈਬੋਰੇਟਰੀਆਂ ਵਿੱਚ ਆਪੋ ਆਪਣੇ ਖੇਤਰਾਂ ਦੀ ਮਿੱਟੀ ਦੀ ਪਰਖ ਕਰਵਾਉਣ ਦੀ ਅਪੀਲ ਕੀਤੀ ਗਈ। ਨੌਜਵਾਨਾਂ ਨੂੰ ਵੀ ਵਿਦੇਸ਼ ਜਾਣ ਦੀ ਭੇਡ ਚਾਲ ਨੂੰ ਛੱਡ ਕੇ ਆਧੁਨਿਕ ਤਕਨੀਕ ਅਪਣਾਉਂਦਿਆਂ ਖੇਤੀ ਕਿੱਤੇ ਵੱਲ ਪਰਤਣ ਦੀ ਸਲਾਹ ਦਿੱਤੀ ਗਈ। ਇਸ ਮੌਕੇ ਅਭਿਲਾਸ਼ੀ ਬਲਾਕ ਨਿਹਾਲ ਸਿੰਘ ਵਾਲਾ ਲਈ ਏਕੀਕ੍ਰਿਤ ਸੰਚਾਰ ਅਤੇ ਆਊਟਰੀਚ ਪ੍ਰੋਗਰਾਮ ਤਹਿਤ ਕੇਂਦਰੀ ਸੰਚਾਰ ਬਿਊਰੋ ਜਲੰਧਰ ਦੇ ਫੀਲਡ ਪਬਲਿਸਿਟੀ ਅਫਸਰ ਰਾਜੇਸ਼ ਬਾਲੀ ਨੇ ਸੰਬੋਧਨ ਕਰਦਿਆਂ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਅਤੇ ਕਿਸਾਨ ਪੱਖੀ ਯੋਜਨਾਵਾਂ ਬਾਰੇ ਕਿਸਾਨਾਂ ਨੂੰ ਜਾਗਰੂਕ ਕੀਤਾ। ਉਹਨਾਂ ਇਕੱਠ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਪੂਰੇ ਭਾਰਤ ਵਿੱਚ ਅਭਿਲਾਸ਼ੀ ਬਲਾਕਾਂ ਵਜੋਂ ਚੁਣੇ ਗਏ ਪੰਜ ਸੌ ਬਲਾਕਾਂ ਵਿੱਚੋਂ ਪੰਜਾਬ ਵਿੱਚ ਮੋਗਾ, ਅੰਮ੍ਰਿਤਸਰ, ਫਿਰੋਜ਼ਪੁਰ, ਗੁਰਦਾਸਪੁਰ, ਜਲੰਧਰ, ਸੰਗਰੂਰ ਅਤੇ ਕਪੂਰਥਲਾ ਸਮੇਤ ਸੱਤ ਜ਼ਿਲ੍ਹਿਆਂ ਵਿੱਚ ਅਜਿਹੇ ਦਸ ਬਲਾਕ ਨੇ।
ਮੇਰੀ ਨੌਜਵਾਨ ਯੂਥ ਨੂੰ ਇਹ ਬੇਨਤੀ ਹੈ ਜੀ ਵੀ ਵੱਧ ਤੋਂ ਵੱਧ ਖੇਤੀ ਨਾਲ ਜੁੜੋ, ਲਾਹੇਵੰਦ ਧੰਦਾ ਜੀ, ਪਰ ਉਹਦੇ ਵਾਸਤੇ ਆਪਾਂ ਨੂੰ ਅਪਡੇਟ ਹੋਣਾ ਪਊਗਾ। ਅਪਡੇਟ ਆਪਾਂ ਕਿੱਦਾਂ ਹੋਵਾਂਗੇ ਜੀ? ਅਪਡੇਟ ਹੋਣ ਵਾਸਤੇ ਆਪਾਂ ਨੂੰ ਇਦਾਂ ਦੇ ਕਿਸਾਨ ਮੇਲਿਆਂ 'ਚ ਆਉਣਾ ਪਊ, ਨਵੇਂ ਖਾਦ ਬਾਰੇ ਜਾਣਕਾਰੀ ਲੈਣੀ ਪਊ, ਨਵੇਂ ਬੀਜ, ਨਵੇਂ ਜੋ ਪੈਸਟੀਸਾਈਡ ਆ ਰਹੇ ਆ, ਕੋਈ ਵੀ ਨਵੀਂ ਮਸ਼ੀਨਰੀ ਆ ਰਹੀ ਆ, ਉਹਦੇ ਬਾਰੇ ਇੱਥੇ ਮੇਲੇ ਵਿੱਚ ਜਾਣਕਾਰੀ ਮਿਲਦੀ ਆ ਜੀ।
ਜਿੱਦਾਂ ਅਸੀਂ ਨਾ ਲੇਡੀਜ਼ ਪਹਿਲਾਂ ਘਰੇ ਬੈਠੀਆਂ ਰਹਿੰਦੇ, ਘਰ ਦੇ ਕੰਮ ਹੀ ਕਰਦੇ, ਬਟ ਜਦੋਂ ਆਪਾਂ ਬਾਹਰ ਅੰਦਰ ਖੇਤਾਂ ਵਿੱਚ ਜਾਂਦੇ ਹਾਂ ਜਾਂ ਸਾਨੂੰ ਸਪਰੇਆਂ ਦੀ ਵੀ ਨੌਲੇਜ ਮਿਲਦੀ ਹੈ, ਜਿਸ ਦੇ ਨਾਲ ਅਸੀਂ ਆਪਣੇ ਹਸਬੈਂਡ ਦੀ, ਆਪਣੇ ਫਾਦਰ ਦੀ ਹੈਲਪ ਕਰ ਸਕਦੇ ਹਾਂ ਖੇਤੀ ਦੇ ਕੰਮਾਂ ਵਿੱਚ ਹੱਥ ਵਟਾ ਕੇ। ਅਤੇ ਜਿਵੇਂ ਕਿ ਹੁਣ ਮੈਂ ਆਲਰੇਡੀ ਕਰ ਰਹੀ ਹਾਂ ਡਰੋਨ ਨਾਲ ਸਪਰੇਅ ਖੇਤਾਂ ਵਿੱਚ ਅਤੇ ਮੈਂ ਵੀ ਕਮਾਈ ਕਰ ਰਹੀ ਹਾਂ ਦੋ ਸੌ ਰੁਪਏ ਪਰ ਏਕੜ ਦੇ ਹਿਸਾਬ ਨਾਲ।